ਸ਼ਮਾ ਰੋਸ਼ਨ ਦੀ ਰਸਮ ਅਦਾ ਕਰਦੇ ਹੋਏ। ਅਗਲੀ ਬੇਨਤੀ ਕਰਾਂਗਾ ਡਾਕਟਰ ਮਹਿਤਾ ਜੀ, ਸ਼ਮਾ ਰੋਸ਼ਨ ਦੀ ਰਸਮ ਅਦਾ ਕਰਦੇ ਹੋਏ। ਮੇਅਰ ਸਾਹਿਬ ਨਗਰ ਮੈਡਮ ਡਾਕਟਰ ਜੋਤੀ ਭੱਲਾ ਗਰੋਵਰ ਜੀ, ਪਲਾਸਟਿਕ ਸਰਜਨ, ਰਿਵਾਈਂਡ ਨਿਊਰੋ। ਨਾਲ ਹੀ ਅਗਲੀ ਬੇਨਤੀ ਕਰਾਂਗਾ ਮਾਤਾ ਜੀ, ਸਾਡੇ ਵਲੰਟੀਅਰ, ਕਿ ਸਨਮਾਨ ਚਿੰਨ੍ਹ ਲੈ ਕੇ ਆਓ ਜੀ। ਬੇਨਤੀ ਕਰਾਂਗਾ ਡਾਕਟਰ ਵਿਤੁਲ ਗੁਪਤਾ ਜੀ, ਸਾਡੇ ਨਾਟਿਅਮ ਟੀਮ ਦੇ ਮੈਂਬਰ, ਸ਼ਮਾ ਰੋਸ਼ਨ ਦੀ ਰਸਮ ਅਦਾ ਕਰਦੇ ਹੋਏ। ਇਹਨਾਂ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ ਤਿੰਨ ਰੋਜ਼ਾ ਨਾਟ ਮੇਲਾ ਜ਼ਿਲ੍ਹਾ ਬਠਿੰਡਾ ਦੀ ਇਸ ਪਾਵਨ ਧਰਤੀ ਤੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਇਸ ਮੰਚ ਤੇ ਪਿਛਲੇ 3 ਦਿਨਾਂ ਤੋਂ ਅੱਜ ਦਾ ਨਾਟਕ ਹੈ -00000। ਟੀਮ ਹੈ ਨਾਟਿਅਮ ਪੰਜਾਬ, ਲੇਖਕ ਜਸਪ੍ਰੀਤ ਜੱਸੀ ਅਤੇ ਨਿਰਦੇਸ਼ਕ ਨੇ ਦੀਵਾ ਕੌਣ ਧਰੇ। ਅੰਬਰ ਗੰਗਾ ਹੁੰਦੀ, ਸਾਗਰ ਭਰ ਦਿੰਦੀ, ਦਰਦਾਂ ਦਾ ਦਰਿਆਓ ਕਿਹੜਾ।
ਵਾਲੇ ਆਉਂ ਜੇ ਬਿਨਾਂ ਵੇਲੇ ਚਲੇ ਗਏ, ਫੇਰ ਉਲਾਂਭਾ ਪੱਕਾ ਹੈ।
ਕੋਈ ਗੱਲ ਨਹੀਂ।
ਕੀਰਤੀ ਤੋਂ ਫੋਨ ਲੈ ਲਿਓ।
ਮੈਨੂੰ ਦੇਖ ਕੇ ਧੱਕ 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 ਕਰਨ ਲੱਗ ਪਿਆ।
ਵਾਲੇਕੁਮ ਸਲਾਮ ਜੀ।
ई दिलों का दुकान है का?
ਨਹੀਂ ਜੀ, ਵੈਸ਼ਨੂ ਢਾਬਾ ਖੋਲ੍ਹਿਆ ਹੈ। ਦੱਸੋ, ਪਰੌਂਠੇ ਦੇ ਨਾਲ ਚਾਹ ਲੈ ਕੇ ਆਏ ਕਿ ਮੱਖਣ?
सारी साहिब।
ਏ! ਨਾ ਦਿਖਦਾ ਨਹੀਂ ਤੁਸਾਂ ਨੂੰ? ਕਿਤਨੇ ਮੋਟੇ ਮੋਟੇ ਅੱਖਰਾਂ ਵਿੱਚ ਲਿਖ ਕੇ ਲਗਾਇਆ ਹੈ, ਦਿਲਾਂ ਦੇ ਮਾਹਿਰ ਡਾਕਟਰ ਦਿਲਦਾਰ ਸਿੰਘ।
अरे, लिखा हुआ कौन?
ਕਿ ਤੁਹਾਨੂੰ ਥੋੜ੍ਹੀ ਸ਼ਾਂਤੀ ਜਿਹੀ ਮਿਲ ਜਾਣ।
हाँ, ऐसन इज्जत से पेश आना हमसे, वरना खोपड़िया खोल के रख देंगे। अच्छा, तो हम चलता हूँ।
ਉਹ ਐਕਚੁਅਲੀ ਨਾ ਸਰ, ਮੈਂ ਆਪਣਾ ਦਿਲ ਕਿਸੇ ਮੁੰਡੇ ਨੂੰ ਦਿੱਤਾ ਸੀ ਤੇ ਉਸਨੇ ਆਪਣਾ ਦਿਲ ਕਿਸੇ ਹੋਰ ਕੁੜੀ ਨੂੰ ਦਿੱਤਾ। ਤੇ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਇਸ ਬੇਵਫਾਈ ਦੇ ਗਮ 'ਚ ਮੇਰਾ ਦਿਲ ਚੂਰੋ ਚੂਰ ਹੋ ਗਿਆ। ਕੁੱਤਾ ਕਮੀਨਾ ਨਾ।
ਉਹ ਹੁਣ ਹੱਸੋ ਸਹੀ ਡਾਕਟਰ ਜੀ।
ਅਸਾਂ ਕੋਲ ਦਿਲ ਨਹੀਂ? ਅਸਾਂ ਦੇ ਕੋਲ ਦਿਲ ਹੈ, ਹੈ ਦਿਲ ਅਸਾਂ ਦੇ ਕੋਲ।
ਬਹੁਤ ਹੀ ਅੱਛਾ ਮੈਸੇਜ ਦਿੱਤਾ ਇਸ ਨਾਟਕ ਨੇ ਕਿ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਹੋਏ ਨਕਸ਼ੇ ਕਦਮ ਤੇ ਕਿੱਦਾਂ ਆਪਾਂ ਨੂੰ ਚੱਲਣਾ ਚਾਹੀਦਾ, ਸਾਫ਼ ਦਿਲ, ਸਾਫ਼ ਮਨੋਂ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਤੇ ਇਸ ਸ਼ੋਅ ਦਾ ਜੋ ਸ਼੍ਰੇਅ ਹੈ, ਉਹ ਸਾਰਾ ਕੀਰਤੀ ਕਿਰਪਾਲ ਜੀ ਤੇ ਉਹਨਾਂ ਦੀ ਟੀਮ ਨੂੰ ਦੇਣਾ ਚਾਹਾਂਗੇ, ਜੋ ਸਾਡੇ ਸਾਰੇ ਸ਼ਹਿਰ ਨੂੰ, ਬਲਕਿ ਸਾਡੇ ਸਾਰੇ ਪੰਜਾਬ ਪ੍ਰਦੇਸ਼ ਨੂੰ ਪੰਜਾਬੀ ਮਾਂ ਬੋਲੀ 'ਚ ਇਹ ਮੈਸੇਜ ਦਿੰਦੇ ਆ ਰਹੇ ਨੇ। ਕਾਫੀ ਲੰਬੇ ਸਮੇਂ ਤੋਂ ਐਕਟਿੰਗ ਦੇ ਫੀਲਡ ਵਿੱਚ ਬਹੁਤ ਮਿਹਨਤ ਕਰਦੇ ਆ ਰਹੇ ਨੇ ਤੇ ਕਲਾ ਨੂੰ ਵੀ ਬਹੁਤ ਪ੍ਰੋਤਸਾਹਿਤ ਕਰਦੇ ਨੇ ਤੇ ਸਾਡੇ ਸ਼ਹਿਰ ਦੇ ਲੋਕਾਂ ਨੂੰ ਮੋਟੀਵੇਟ ਕਰਦੇ ਨੇ ਕਿ ਉਹ ਕਲਾ ਦੇ ਨਾਲ ਜੁੜਨ, ਜੋ ਕਿ ਕਾਫੀ ਫੇਡ ਡਾਊਨ ਹੋ ਗਈ ਸੀ, ਕਾਫੀ ਲੈਟ ਬੈਕ ਹੋ ਗਈ ਸੀਗੀ ਪਿਛਲੇ ਕਈ ਸਾਲਾਂ 'ਚ। ਮਗਰ ਇਹ ਦੇਖਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਬਠਿੰਡੇ ਸ਼ਹਿਰ ਦੀ ਮਿਊਨਿਸਪਲ ਕਾਰਪੋਰੇਸ਼ਨ ਦੀ ਬਿਲਡਿੰਗ, ਜੋ ਕਿ ਆਡੀਟੋਰੀਅਮ ਹੈ, ਉਹਦਾ ਬਹੁਤ ਹੀ ਚੰਗਾ ਯੂਟੀਲਾਈਜੇਸ਼ਨ ਹੋ ਰਹੀ ਹੈ। ਅੱਡ ਅੱਡ ਵੱਖਰੇ ਵੱਖਰੇ ਕਾਰਜਕ੍ਰਮ ਇੱਥੇ ਕਲਾ ਨੂੰ ਲੈ ਕੇ ਕੀਤੇ ਜਾ ਰਹੇ ਨੇ, ਜਿਹਦੇ ਨਾਲ ਸ਼ਹਿਰ ਦੇ ਵਿੱਚ ਬੜਾ ਹੀ ਅੱਛਾ ਮੈਸੇਜ ਵੀ ਜਾਂਦਾ ਤੇ ਲੋਕਾਂ ਨੂੰ ਕੁਝ ਨਵਾਂ ਸਿੱਖਣ ਨੂੰ ਵੀ ਮਿਲਦਾ।
ਇਸ ਤੋਂ ਪਹਿਲਾਂ ਵੀ ਆਪਾਂ 15 ਰੋਜ਼ਾ ਜਿਹੜਾ ਫੈਸਟੀਵਲ ਕਰ ਚੁੱਕੇ ਹਾਂ, ਨਾਟਕ ਫੈਸਟੀਵਲ।
ਜੀ ਬਿਲਕੁਲ, ਇਸ ਤੋਂ ਪਹਿਲਾਂ 15 ਦਿਨਾਂ ਦਾ ਸੀਗਾ, ਇਹ ਫਿਰ ਤੋਂ 3 ਦਿਨਾਂ ਦਾ ਸੀਗਾ, ਸਪੈਸ਼ਲੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ। ਤੇ ਉਸ ਗੱਲ ਦੀ ਵੀ ਮੈਂ ਫਿਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਵਧਾਈ ਦੇਵਾਂਗਾ ਕਿ ਆਪਾਂ ਨੂੰ ਮਾਣ ਹੈ ਇੱਕ ਪੰਜਾਬੀ ਹੋਣ ਦਾ ਤੇ ਪੰਜਾਬੀ ਮਾਂ ਬੋਲੀ ਸਾਡੇ ਹੱਕ 'ਚ ਮਿਲੀ ਹੈ, ਸਾਨੂੰ ਝੋਲੀ ਪਾਈ ਹੈ ਤੇ ਇਸ ਚੀਜ਼ ਦਾ ਪਰਮਾਤਮਾ ਦਾ ਬੜਾ ਧੰਨਵਾਦ।
ਤੇ ਫਿਰ ਸਾਰੇ ਬਠਿੰਡਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਬਠਿੰਡਾ ਜ਼ਿਲ੍ਹੇ ਦੇ, ਕਿਉਂਕਿ ਬਠਿੰਡਾ ਜ਼ਿਲ੍ਹੇ ਦੇ ਵਿੱਚੋਂ ਸਾਡੇ ਦਰਸ਼ਕ ਆਏ ਨਾਟਕ ਦੇਖਣ ਦੇ ਲਈ। ਮੈਂ ਧੰਨਵਾਦ ਕਰਨਾ ਚਾਹੁੰਦਾ ਭਾਸ਼ਾ ਵਿਭਾਗ ਪੰਜਾਬ ਦਾ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਸਰਦਾਰ ਜਸਵੰਤ ਸਿੰਘ ਜ਼ਫਰ ਜੀ ਦਾ, ਜਿਨ੍ਹਾਂ ਨੇ ਪੰਜਾਬੀ ਮਾਂ ਦੇ ਉਤਸਵਾਂ ਦੇ ਵਿੱਚ ਸਾਨੂੰ ਵੀ ਸ਼ਾਮਲ ਕੀਤਾ। 3 ਦਿਨ ਨਾਟਕ ਮੇਲਾ ਸਾਨੂੰ ਆਯੋਜਿਤ ਕਰਨ ਦਾ ਮੌਕਾ ਦਿੱਤਾ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। 11 ਤਰੀਕ ਤੋਂ ਲੈ ਕੇ 13 ਤਰੀਕ ਤੱਕ, 11 ਨਵੰਬਰ ਤੋਂ 13 ਨਵੰਬਰ ਤੱਕ 3 ਦਿਨ ਅਸੀਂ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਨਾਟਕ ਮੇਲਾ ਕੀਤਾ। ਸੋ ਇਸ ਨਾਟਕ ਮੇਲੇ ਦੇ ਵਿੱਚ ਦੋ ਅਸੀਂ ਨਾਟਿਅਮ ਟੀਮ ਵੱਲੋਂ ਨਾਟਕ ਪੇਸ਼ ਕੀਤੇ ਤੇ ਇੱਕ ਨਟਰੰਗ ਅਬੋਹਰ ਵੱਲੋਂ। ਤਿੰਨੋਂ ਹੀ ਨਾਟਕ ਵੱਖੋ ਵੱਖਰੇ ਰੰਗ ਦੇ ਸਨ ਤੇ ਵੱਖੋ ਵੱਖਰੇ ਸੁਨੇਹੇ ਲੈ ਕੇ ਦਰਸ਼ਕਾਂ ਤੱਕ ਪਹੁੰਚੇ। ਦਰਸ਼ਕਾਂ ਦਾ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਹਾਲਾਂਕਿ ਮੌਸਮ ਇੱਕੋ ਦਮ
ਚੇਂਜ ਹੋਇਆ,
ਬਦਲ ਗਿਆ ਸੀ, ਠੰਡ ਸ਼ੁਰੂ ਹੋ ਗਈ ਸੀ ਤੇ ਅਸੀਂ ਟਾਈਮ ਗਰਮੀਆਂ ਦੇ ਭੁਲੇਖੇ ਰੱਖ ਬੈਠੇ।
ਤੇ ਫਿਰ ਵੀ ਦਰਸ਼ਕ ਬਹੁਤ ਗਿਣਤੀ ਵਿੱਚ ਆਏ।
ਦਰਸ਼ਕਾਂ ਨੇ ਡਿਮਾਂਡ ਵੀ ਕੀਤੀ ਹੈ ਕਿ ਨਾਟਕ ਮੇਲੇ ਇਹ ਅੱਗੇ ਚੱਲਦੇ ਰਹਿਣੇ ਚਾਹੀਦੇ ਨੇ।
ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਹੁਣੇ ਪਿਛਲੇ ਮਹੀਨੇ 15 ਦਿਨ ਦਾ ਨਾਟਕ ਮੇਲਾ ਕੀਤਾ ਸੀ ਨਾਟਕ ਵੱਲੋਂ ਤੇ ਮਹੀਨੇ ਬਾਅਦ ਅਸੀਂ 3 ਦਿਨ ਦਾ ਨਾਟਕ ਮੇਲਾ ਕੀਤਾ ਭਾਸ਼ਾ ਵਿਭਾਗ ਵੱਲੋਂ, ਤੇ ਜੋ ਲੋਕਾਂ ਦਾ ਸਾਨੂੰ ਰਿਸਪੌਂਸ ਹੈ, ਹੁੰਗਾਰਾ ਹੈ, ਉਸ ਦੇ ਲਈ ਅਸੀਂ ਮਤਲਬ ਉਤਸ਼ਾਹਿਤ ਵੀ ਹੈਗੇ ਹਾਂ ਤੇ ਇਹਨਾਂ ਦਾ ਸਾਡੇ ਜ਼ਿਲ੍ਹਾ ਬਠਿੰਡਾ ਦੇ ਸਾਰੇ ਹੀ ਵਸਨੀਕਾਂ ਦੇ ਧੰਨਵਾਦੀ ਵੀ ਹਾਂ।
ਕਹਿ ਸਕਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਨਵੇਂ ਨਾਟਕ
ਬਿਲਕੁਲ ਬਿਲਕੁਲ ਹੋਣਗੇ, ਬਿਲਕੁਲ ਹੋਣਗੇ। ਅਸੀਂ ਆਪਣੇ ਵੱਲੋਂ ਇੱਕ ਰੋਜ਼ਾ, ਦੋ ਰੋਜ਼ਾ, ਤਿੰਨ ਰੋਜ਼ਾ, ਇਸ ਤਰੀਕੇ ਨਾਟਕਾਂ ਦੀ ਲੜੀ ਸ਼ੁਰੂ ਕਰਨ ਬਾਰੇ ਸੋਚ ਰਹੇ ਹਾਂ ਤੇ ਜਲਦੀ ਇਸ ਨੂੰ ਅਮਲੀ ਰੂਪ ਵੀ ਦੇਵਾਂਗੇ।
ਕਿਸ ਤਰ੍ਹਾਂ ਲੱਗਿਆ, ਕਿਵੇਂ ਇੰਜੋਏ ਕੀਤਾ?
ਮੈਨੂੰ ਨਾਟਕ ਬਹੁਤ ਅੱਛਾ ਲੱਗਿਆ। ਮੈਨੂੰ ਲੱਗਦਾ ਕਿ ਪੰਜਾਬੀ ਬੋਲੀ ਨੂੰ, ਆਪਾਂ ਪੰਜਾਬ ਦੇ ਲੋਕ ਹਾਂ, ਕਿ ਆਪਾਂ ਨੂੰ ਬਹੁਤ ਸਪੋਰਟ ਕਰਨਾ ਚਾਹੀਦਾ ਹੈ ਕਿ ਆਪਾਂ ਜ਼ਿਆਦਾਤਰ ਲੋਕਾਂ ਤੱਕ ਇਹ ਪਹੁੰਚਾਈਏ ਕਿ ਇੰਗਲਿਸ਼ ਪਲੇਜ਼ ਆਪਾਂ ਟਿਕਟ ਲੈ ਕੇ ਵੇਖਣ ਜਾਂਦੇ ਹਾਂ, ਬਟ ਆਪਣੀ ਬੋਲੀ 'ਚ ਬਹੁਤ ਹੀ ਅੱਛੇ ਪਲੇਜ਼ ਹੋ ਰਹੇ ਨੇ, ਬਹੁਤ ਹੀ ਅੱਛੀ ਡਾਇਰੈਕਸ਼ਨ, ਬਹੁਤ ਹੀ ਅੱਛੀ ਐਕਟਰਸ, ਬਹੁਤ ਹੀ ਅੱਛਾ ਪਲੇ ਸੀ ਤੇ ਸਭ ਨੂੰ ਆਉਣਾ ਚਾਹੀਦਾ ਦੇਖਣ, ਤਾਂ ਕਿ ਐਟਲੀਸਟ ਆਪਾਂ ਇਹਨਾਂ ਨੂੰ ਅਪਰੀਸ਼ੀਏਟ ਕਰ ਸਕੀਏ, ਇਹ ਜਿਹੜੇ ਆਪਣੇ ਆਰਟਿਸਟ ਹੈ ਇਹਨਾਂ ਨੂੰ ਅਪਰੀਸ਼ੀਏਟ ਕਰ ਸਕੀਏ। ਇਹ ਆਪਣੀ ਪੰਜਾਬੀ ਬੋਲੀ ਲਈ ਬਹੁਤ ਅੱਛਾ ਕੰਮ ਕਰ ਰਹੇ ਨੇ, ਆਪਾਂ ਨੂੰ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। Thank you so much.